ਦੇਖੋ, ਮੈਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦਾ ਰੌਲਾ ਪਾ ਰਿਹਾ, ਸਾਡੀ ਕਾਂਗਰਸ ਪਾਰਟੀ ਰੌਲਾ ਪਾ ਰਹੀ ਹੈ, ਸਾਡੇ ਕਾਂਗਰਸ ਦੇ ਕੌਂਸਲਰ ਰੌਲਾ ਪਾ ਰਹੇ ਨੇ, ਬੀਜੇਪੀ ਦੇ ਕੌਂਸਲਰ ਰੌਲਾ ਪਾ ਰਹੇ ਨੇ, ਅਕਾਲੀ ਦਲ ਦੇ ਕੌਂਸਲਰ ਰੌਲਾ ਪਾ ਰਹੇ ਸੀ ਕਿ ਅੰਦਰ ਤੇ ਇਲੈਕਸ਼ਨ ਹੋਈ ਨਹੀਂ। ਅੱਜ ਆ ਵੀਡੀਓ ਦੇਖ ਲਈ ਨਾ ਹੁਣ ਤੁਸੀਂ ਆਪ ਹੀ, ਔਰ ਉੱਥੇ ਵੀਡੀਓ 'ਚ ਤੇ ਸਾਰਾ ਕਲੀਅਰ ਹੋ ਗਿਆ। ਤੁਸੀਂ ਦੇਖ ਹੀ ਲਈ ਵੀਡੀਓ, ਸਾਰੇ ਲੋਕਾਂ ਨੂੰ ਦਿਖਾਓਗੇ। ਹੁਣ ਤੇ ਦੇਖੋ, ਉਹ 'ਚ ਤੇ ਇੱਕ ਚੀਜ਼ ਹੋਰ ਕਲੈਰਿਟੀ ਹੋ ਗਈ ਜਿਸ ਚੀਜ਼ ਦਾ ਮੈਨੂੰ ਵੀ ਨਹੀਂ ਪਤਾ ਸੀ। ਉਸ ਵੀਡੀਓ ਤੋਂ ਪਤਾ ਲੱਗ ਰਿਹਾ ਕਿ ਇਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਤੇ ਸਹੁੰ ਹੀ ਨਹੀਂ ਚੁੱਕੀ। ਅਸੀਂ ਉਦੋਂ ਆਪਣੀ ਸਹੁੰ ਚੁੱਕ ਰਹੇ ਸੀ, ਅਸੀਂ ਇਹਨਾਂ ਵੱਲ ਤੇ ਝਾਤੀ ਨਹੀਂ ਮਾਰੀ ਕਿ ਇਹਨਾਂ ਦੇ ਤੇ ਕਲੈਰਿਟੀ ਹੋ ਗਈ ਵੀਡੀਓ ਤੋਂ ਵੇਖ ਕੇ ਕਿ ਇਹਨਾਂ ਨੇ ਸਹੁੰ ਹੀ ਨਹੀਂ ਚੁੱਕੀ ਜੀ। ਔਰ ਮਤਲਬ ਕਿ ਇਹ ਜਿਹੜੀ ਵੀਡੀਓ ਵੀ ਸੀ, ਇਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਵੀਡੀਓਗ੍ਰਾਫੀ ਅੰਦਰ ਹੋ ਰਹੀ ਸੀ ਔਰ ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਆਰਡਰ ਦੀ ਧੱਜੀਆਂ ਉਡਾਤੀਆਂ। ਔਰ ਅੱਜ ਜਿਹੜੀ ਮੈਂ ਗੱਲ ਕਹਿ ਰਿਹਾ ਸੀ, ਅੱਜ ਕਲੀਅਰ ਹੋ ਰਹੀ ਹੈ, ਸਭ ਸਾਫ਼ ਸਪਸ਼ਟ ਕਲੀਅਰ ਹੋ ਰਹੀ ਹੈ। ਹੁਣ ਤੇ ਕੁਝ ਲੁਕਿਆ ਨਹੀਂ ਰਹਿ ਗਿਆ। ਇਹ ਹੁਣ ਇਹ ਵੀਡੀਓ ਜਾਏਗੀ ਉੱਥੇ ਮਾਨਯੋਗ ਹਾਈ ਕੋਰਟ 'ਚ, ਜਦੋਂ ਸਾਡੀ ਕੋਈ ਤਰੀਕ ਹੋਏਗੀ ਜਾਂ ਜਦੋਂ ਉੱਥੇ ਪੇਸ਼ ਹੋਏਗੀ, ਇਹ ਆਪ ਹੀ ਜਵਾਬ ਦੇਣਗੇ ਅਫਸਰ। ਹੁਣ ਦੇਣ ਨਾ ਅਫਸਰ ਜਵਾਬ। ਮੈਂ ਤਾਂ ਉਦੋਂ ਦਾ ਕਹਿ ਰਿਹਾ ਸੀ, ਅੱਜ ਤੇ ਚਲੋ ਕੁਦਰਤੀ ਆ ਵੀਡੀਓ ਆ ਗਈ ਹੈ।
ਅਫਸਰਸ਼ਾਹੀ ਦਾ ਵੀ ਇੱਕ ਕਲੀਅਰ ਜਿਹੜਾ ਰੋਲ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਧੱਕੇਸ਼ਾਹੀ ਦਾ ਹਿੱਸਾ ਬਣੀ ਹੈ ਅਫਸਰਸ਼ਾਹੀ।
ਸਰ, ਮੈਂ ਤੇ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਸੀ ਕਿ ਚਾਹੇ ਉਹ ਪੁਲਿਸ ਕਮਿਸ਼ਨਰ ਹੈ, ਚਾਹੇ ਕਾਰਪੋਰੇਸ਼ਨ ਕਮਿਸ਼ਨਰ ਹੈ, ਚਾਹੇ ਉਹ ਡਿਵੀਜ਼ਨਲ ਕਮਿਸ਼ਨਰ ਮਿਸਟਰ ਸੇਖੜੀ ਹੈ, ਇਹਨਾਂ ਨੇ ਇੰਨਾ ਨੈਗੇਟਿਵ ਰੋਲ ਪਲੇ ਕੀਤਾ। ਔਰ ਮੈਂ ਸਮਝਦਾ ਕਿ ਦੇਖੋ, ਇਲੈਕਸ਼ਨ ਦਾ ਤਾਂ ਕੋਈ ਪ੍ਰੋਸੈਸ ਤੇ ਕੰਪਲੀਟ ਕਰਦੇ। ਇੱਕ ਬੰਦਾ ਸਟੇਜ ਤੇ ਚੜ੍ਹ ਕੇ ਤਿੰਨਾਂ ਬੰਦਿਆਂ ਦਾ ਅਨਾਉਂਸ ਕਰ ਦਿੰਦਾ, mayor, senior deputy mayor, deputy mayor, ਔਰ ਅਨਾਉਂਸ ਹੋ ਗਏ ਤੇ ਬਾਹਰ ਹੋ ਗਏ। ਫਿਰ ਇਸ ਤੋਂ ਬੈਟਰ ਤੇ ਇਲੈਕਸ਼ਨ ਹੀ ਨਾ ਕਰਾਉਂਦੇ ਜੀ। ਮੈਂ ਪਹਿਲੇ ਦਿਨ ਤੋਂ ਸਰ ਮੈਂ ਇਹੀ ਗੱਲ ਕਹਿ ਰਿਹਾ ਸੀ ਕਿ ਇਲੈਕਸ਼ਨ ਹੋਈ ਨਹੀਂ, ਇਲੈਕਸ਼ਨ ਹੋਈ ਨਹੀਂ। ਅੱਜ ਤੁਹਾਡੀ ਆ ਵੀਡੀਓ ਤੇ ਸਾਹਮਣੇ ਕਲੀਅਰ ਹੋ ਗਿਆ।
ਇੱਕ ਹੋਟਲ ਐਮਕੇ ਦੀ ਵੀਡੀਓ ਵੀ ਅਸੀਂ ਸਾਂਝੀ ਕਰ ਰਹੇ, ਜਿਸ ਦੇ ਵਿੱਚ ਇੰਜ ਲੱਗ ਰਿਹਾ ਕਿ ਜਿਹੜੀ ਉਹ ਸਹੁੰ ਚੁੱਕਣ ਦੀ ਕਾਰਵਾਈ ਸੀ, ਉਹ ਹੋਟਲ 'ਚ ਪੂਰੀ ਕਰ ਦਿੱਤੀ ਗਈ।
ਦੇਖੋ, ਸਾਨੂੰ ਉਸ ਚੀਜ਼ ਦਾ ਉਦੋਂ ਪਹਿਲੋਂ ਵੀ ਆਈਡੀਆ ਸੀ ਕਿ ਇਹਨਾਂ ਨੇ ਜਿਸ ਦਿਨ ਸਾਰੇ ਕਾਉਂਸਲਰ ਐਮਕੇ ਹੋਟਲ 'ਚੋਂ ਇਕੱਠੇ ਕੀਤੇ ਔਰ ਉੱਥੇ ਹੀ ਸਾਰੀ ਪ੍ਰੋਸੀਡਿੰਗ ਦੇ ਸਾਈਨ, ਅਟੈਂਡੈਂਸ ਰਜਿਸਟਰ ਸਾਈਨ, ਉਹ ਵੀ ਤੁਹਾਡੇ ਕੋਲ ਵੀਡੀਓ ਹੈ, ਉਹ ਵੀ ਤੁਹਾਡੇ ਕੋਲ ਵੀਡੀਓ ਆ ਗਈ ਉਹ ਵਾਲੀ। ਉਹਦੇ 'ਚ ਕਲੀਅਰ ਕੱਟ ਹੋ ਰਿਹਾ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਦਾ ਕੀ ਕੰਮ ਸੀ ਇੱਕ ਨਿੱਜੀ ਪ੍ਰਾਈਵੇਟ ਹੋਟਲ 'ਚ ਬੈਠ ਕੇ ਉਹ ਆਹ ਕੰਮ ਕਰਾਉਣ ਦਾ? ਮੈਨੂੰ ਹੁਣ ਉੱਥੇ ਕਲੀਅਰ ਤੇ ਹੋ ਨਹੀਂ ਰਿਹਾ, ਤੇ ਤੁਸੀਂ ਦੱਸ ਰਹੇ ਹੋ ਕਿ ਇਹ ਉੱਥੇ ਸਾਈਨ ਕਰਾ ਰਹੇ ਨੇ ਕਾਉਂਸਲਰ, ਇੱਕ ਇੱਕ ਵਨ ਬਾਏ ਵਨ ਕਾਉਂਸਲਰ ਆ ਕੇ ਉੱਥੇ ਸਾਈਨ ਹੋ ਰਿਹਾ ਔਰ ਕਾਰਪੋਰੇਸ਼ਨ ਦੇ ਮੁਲਾਜ਼ਮ ਕੋਈ ਉਹਨਾਂ ਦਾ ਸੁਪਰਡੈਂਟ ਹੈ ਆਪਣੇ ਕਾਰਪੋਰੇਸ਼ਨ ਦਾ, ਉਹ ਬਹਿ ਕੇ ਉਹਨਾਂ ਕੋਲ ਸਾਈਨ ਕਰਾ ਰਿਹਾ। ਸਰ, ਇਹ ਤੇ one sided pre planned programme ਸੀ। ਸੋ ਇਹ ਇਕੱਲੇ ਅੰਮ੍ਰਿਤਸਰ 'ਚ ਨਹੀਂ, ਸੋ ਹੀ ਬਾਕੀ ਸ਼ਹਿਰਾਂ 'ਚ ਹੋਇਆ, ਜਲੰਧਰ ਹੋਇਆ, ਲੁਧਿਆਣਾ ਹੋਇਆ, ਪਟਿਆਲਾ ਹੋਇਆ, ਫਗਵਾੜਾ ਹੋਇਆ, ਇਹ ਕੁਛ ਹੀ ਹੋਇਆ। ਇਸ ਤੋਂ ਬੈਟਰ ਤੇ ਇਲੈਕਸ਼ਨ ਕਰਾਉਂਦੇ ਨਾ, ਉੱਦਾਂ ਹੀ ਅਨਾਉਂਸ ਕਰ ਲੈਂਦੇ ਫਿਰ ਆਪਣਾ ਮੇਅਰ ਤੇ ਆਪਣੇ ਕਾਉਂਸਲਰ।
ਇੱਕ ਵਾਰੀ ਨੰਬਰਸ ਦੱਸ ਦਿਓ ਸਾਰੇ ਸਾਰੇ ਕੌਂਸਲਰ ਦੇ ਕੀ।
ਦੇਖੋ, ਸਾਡੇ ਕੋਲ ਆਪਣੇ ਅੰਮ੍ਰਿਤਸਰ ਕਾਰਪੋਰੇਸ਼ਨ 'ਚ 41 ਕਾਉਂਸਲਰ ਸਾਡੇ ਕੋਲ ਕਾਂਗਰਸ ਦੇ ਹੈ, 24 ਕਾਉਂਸਲਰ ਜਿਹੜੇ ਆਮ ਆਦਮੀ ਪਾਰਟੀ ਕੋਲ ਸੀ, 4 ਕਾਉਂਸਲਰ ਹੈਗੇ ਨੇ ਆਪਣਾ ਅਕਾਲੀ ਦਲ ਬਾਦਲ ਦੇ ਔਰ 7 ਕਾਉਂਸਲਰ ਜਿਹੜੇ ਹੈਗੇ ਆ ਜੀ ਬੀਜੇਪੀ ਵਾਲਿਆਂ ਦੇ ਸੀ ਔਰ ਉੱਥੇ ਮੌਜੂਦ ਸੀ। ਆ ਤੁਸੀਂ ਮੈਨੂੰ ਉਹਨਾਂ ਗੱਲ ਕੀਤੀ ਹੈ ਕਿ ਇੱਕ ਕਾਉਂਸਲਰ ਅਕਾਲੀ ਦਲ ਦਾ ਤੇ ਉਹ ਇਹਨਾਂ ਨੇ ਐਬਸੈਂਟ ਲਾਈ ਹੋਈ ਹੈ ਉੱਥੇ ਔਰ ਉਹ ਉੱਥੇ ਹਾਜ਼ਰੀ ਲਾ ਰਿਹਾ, ਮਤਲਬ ਉਹ ਸਹੁੰ ਚੁੱਕ ਰਿਹਾ, ਸਾਡੇ ਨਾਲ ਖੜਾ ਹੋ ਕੇ ਹਾਜ਼ਰੀ ਕਹਿ ਰਿਹਾ ਲਾ ਰਿਹਾ। ਸੋ ਇਹ ਤੇ ਹਰ ਚੀਜ਼ ਇਹਨਾਂ ਨੇ ਧੱਜੀਆਂ ਹੀ ਉਡਾਤੀ ਹੈ ਸਰਕਾਰ, ਮਤਲਬ ਕੋਈ ਲਾਅ ਐਂਡ ਆਰਡਰ ਨਾ।
ਕਿਸ ਬਿਹਾਫ ਤੇ ਆਮ ਆਦਮੀ ਪਾਰਟੀ ਮੈਜੋਰਟੀ ਦਾ ਦਾਅਵਾ ਕਰਦੀ ਹੈ? ਉਹ ਕੀ ਨੰਬਰ ਹੈ, ਉਹ ਸੱਚਾਈ ਕੀ ਉਸ ਨੰਬਰ ਦੀ?
ਸਰ, ਹੁਣ ਤੇ ਸਭ ਕੁਝ ਵੀਡੀਓ 'ਚ ਹੀ ਆ ਗਿਆ ਜੀ। ਹੁਣ ਮੈਂ ਕੀ ਕਹਿੰਦਾ, ਉੱਥੇ ਗਿਣਤੀ ਕਰਾ ਲੈਣ ਆਪਣੀ, ਇਹ ਦੇਖ ਲੈਣ ਇਹਨਾਂ ਦੇ ਕਿੰਨੇ ਬੰਦੇ ਇਹਨਾਂ ਵਾਲੇ। ਇਹ ਇੱਕ ਸਾਈਡ ਤੇ ਅਸੀਂ ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਔਰ ਬੀਜੇਪੀ ਵਾਲੇ, ਅਸੀਂ ਇੱਕ ਸਾਈਡ ਤੇ ਬੈਠੇ ਹਾਂ ਔਰ ਆਮ ਆਦਮੀ ਪਾਰਟੀ ਦੇ ਸਾਰੇ ਕਾਉਂਸਲਰਸ, ਇਹਨਾਂ ਦੇ ਮਿਨਿਸਟਰ ਔਰ ਇਹਨਾਂ ਦੇ ਐਮਐਲਏ ਇੱਕ ਸਾਈਡ ਤੇ ਬੈਠੇ। ਉਹਦੇ ਤੋਂ ਸਰ ਕਾਊਂਟ ਕਰ ਲਓ ਤੁਸੀਂ। ਮੈਂ ਤੇ ਪਹਿਲੇ ਦਿਨ ਤੋਂ ਕਹਿ ਰਿਹਾ ਸੀ, ਅੱਜ ਤੇ ਕਾਊਂਟਿੰਗ ਆ ਜਾਏਗੀ ਸਾਹਮਣੇ, ਕਲੀਅਰ ਹੋ ਜਾਏਗੀ ਕਿ ਕਿੰਨੇ ਬੰਦੇ ਉਹਨਾਂ ਵੱਲ ਤੇ ਕਿੰਨੇ ਸਾਡੇ ਵੱਲ, ਉੱਥੋਂ ਕਲੀਅਰ ਹੋ ਜਾਏਗਾ ਜੀ।
ਕੀ ਲੱਗਦਾ ਹੁਣ ਕਿਹੋ ਜਿਹੇ ਨਤੀਜਿਆਂ ਦੀ ਆਸ ਹੈ?
ਦੇਖੋ, ਮੈਂ ਤਾਂ ਹਾਈ ਕੋਰਟ ਤੋਂ ਸਾਨੂੰ ਪੂਰੀ ਉਮੀਦ ਹੈ ਕਿ ਮਾਨਯੋਗ ਹਾਈ ਕੋਰਟ ਤੋਂ ਸਾਨੂੰ ਇਨਸਾਫ ਮਿਲੇਗਾ। ਔਰ ਲੜਾਈ ਮੇਰੀ ਨਹੀਂ ਸੀ, ਮੈਂ ਪਹਿਲੇ ਦਿਨ ਤੋਂ ਗੱਲ ਕਰ ਰਿਹਾ ਸੀ, ਮੇਰੀ ਇਕੱਲੇ ਦੀ ਲੜਾਈ ਜਾਂ ਕਾਂਗਰਸ ਪਾਰਟੀ ਦੀ, ਇਹ ਲੋਕਾਂ ਦੀ ਲੜਾਈ ਅਸੀਂ ਲੜ ਰਹੇ ਹਾਂ ਔਰ ਸਾਨੂੰ ਇਨਸਾਫ ਮਿਲੇਗਾ, ਅਸੀਂ ਜਿੱਤਾਂਗੇ।
ਲੋਕਾਂ ਨੇ ਆਪਣਾ ਫਤਵਾ ਦਿੱਤਾ ਸੀ 41 ਕੌਂਸਲਰ ਜਿਤਾ ਕੇ, ਪਰ ਉਸ ਦੇ ਉਲਟ ਜਾ ਕੇ ਜਿਹੜਾ ਹੈ ਧੱਕੇਸ਼ਾਹੀ ਦੇ ਨਾਲ ਆਪਣਾ ਮੇਅਰ ਬਣਾ ਲਿਆ ਗਿਆ। ਹੁਣ ਕੀ ਲੱਗਦਾ ਹੈ ਕਿ ਜਿਨ੍ਹਾਂ ਅਧਿਕਾਰੀਆਂ ਨੇ ਇਸ ਵਿੱਚ ਨੈਗੇਟਿਵ ਰੋਲ ਪਲੇ ਕੀਤਾ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ, ਮੈਂ ਤੇ ਕਹਾਂਗਾ ਕਿ ਹੁਣ ਤੇ ਕਲੀਅਰ ਕੱਟ ਹੋ ਗਿਆ, ਸਭ ਕੁਝ ਓਪਨ ਹੀ ਹੋ ਗਿਆ ਜੀ। ਚਾਹੇ ਉਹ ਪੁਲਿਸ ਕਮਿਸ਼ਨਰ ਹੈ, ਚਾਹੇ ਕਾਰਪੋਰੇਸ਼ਨ ਕਮਿਸ਼ਨਰ ਹੈ, ਚਾਹੇ ਡਿਵੀਜ਼ਨਲ ਕਮਿਸ਼ਨਰ ਹੈ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਜਿਹੜਾ ਵੀ ਇਹਨਾਂ ਨੇ ਕੀਤਾ ਹੈ, ਗਲਤ ਕੀਤਾ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਨਹੀਂ ਤਾਂ ਕੋਰਟ ਥਰੂ ਇਹਨਾਂ ਦੇ ਆਰਡਰ ਕਰਾਉਣੇ ਚਾਹੀਦੇ, ਇਹਨਾਂ ਨੂੰ ਤਾਂ ਸਸਪੈਂਡ ਕਰਨਾ ਚਾਹੀਦਾ।
ਮੇਰਾ ਨਾਮ ਇੰਦਰਜੀਤ ਸਿੰਘ ਪੰਡੋਰੀ, ਵਾਰਡ ਨੰਬਰ 43, ਹਲਕਾ ਦੱਖਣੀ ਤੋਂ ਕੌਂਸਲਰ ਮੈਂ ਬਣਿਆ ਜੀ। ਇਹ ਬਿਲਕੁਲ ਝੂਠ ਬੋਲ ਰਹੀ ਹੈ ਜੀ। ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਵੀ ਪਾਰਟੀ ਨੂੰ ਕੋਈ ਹਮਾਇਤ ਨਹੀਂ ਕੀਤੀ। ਅਸੀਂ ਤਾਂ ਜਾਣ ਤੋਂ ਪਹਿਲਾਂ ਜਦੋਂ ਹਾਊਸ ਦੇ ਵਿੱਚ ਜਾਣਾ, 27 ਤਰੀਕ ਦੀ ਸਾਨੂੰ ਲੈਟਰ ਆਈ ਸੀ ਵੀ 27 ਤਰੀਕ ਨੂੰ ਆਣ ਕੇ ਤੁਹਾਨੂੰ ਹਾਊਸ ਦੇ ਵਿੱਚ ਸਹੁੰ ਚੁਕਾਈ ਜਾਣੀ ਆ। ਅਸੀਂ ਚਾਰ ਕੌਂਸਲਰ ਸੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਡੇ ਮਾਝੇ ਦੇ ਜਰਨੈਲ, ਉਹਨਾਂ ਦੇ ਗ੍ਰਹਿ ਵਿਖੇ ਪਹਿਲਾਂ ਹੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਸਾਨੂੰ ਚਾਰਾਂ ਨੂੰ ਬਿਠਾ ਕੇ ਉਦੋਂ ਹੀ ਸਪਸ਼ਟ ਕੀਤਾ ਸੀ ਕਿ ਸਾਡੀ ਹਮਾਇਤ ਕਿਸੇ ਵੀ ਪਾਰਟੀ ਨੂੰ ਸਾਡੀ ਹਮਾਇਤ ਨਹੀਂ ਹੈਗੀ। ਇਸ ਕਰਕੇ ਸਾਨੂੰ ਇਹ ਜਿਹੜਾ ਝੂਠ ਬੋਲਿਆ ਜਾ ਰਿਹਾ ਬਿਲਕੁਲ ਝੂਠ ਆ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਨੇ ਆਮ ਪਾਰਟੀ ਦੀ ਹਮਾਇਤ ਕੀਤੀ ਹੈ, ਬਿਲਕੁਲ ਕੋਰਾ ਝੂਠ ਆ ਜੀ। ਸਮੇਂ ਦੇ ਹਿਸਾਬ ਦੇ ਨਾਲ ਸਾਨੂੰ ਕਰੀਬ 4 ਵਜੇ ਜਿਹੜੀ ਸਹੁੰ ਜਿਹੜੇ ਚੁੱਕ ਪ੍ਰੋਗਰਾਮ ਸੀਗਾ, ਉਸ ਤੋਂ ਸਿਰਫ 5-7 ਮਿੰਟ ਪਹਿਲਾਂ ਹੀ ਸਾਨੂੰ ਜਿਹੜਾ ਅੰਦਰ ਹਾਊਸ ਦੇ ਵਿੱਚ ਜਾਣ ਦਿੱਤਾ ਗਿਆ, ਕਿਉਂਕਿ ਪੁਲਿਸ ਪ੍ਰਸ਼ਾਸਨ ਇੰਨਾ ਲਗਾਇਆ ਸੀਗਾ। ਮੇਰਾ ਖਿਆਲ ਘੱਟੋ ਘੱਟ 7 ਜਗ੍ਹਾ 'ਤੇ ਸਾਡੀ ਜਾ ਕੇ ਤਲਾਸ਼ੀ ਲਈ ਗਈ ਆ। ਨਾ ਕੋਈ ਪੈਨ ਜਾਣ ਦਿੱਤਾ ਅੰਦਰ, ਨਾ ਕੋਈ ਪੈਨਸਲ ਜਾਣ ਦਿੱਤੀ, ਨਾ ਕੋਈ ਘੜੀ, ਨਾ ਬਟੂਆ, ਨਾ ਕੋਈ ਵੀ ਹੋਰ ਕਾਪੀ ਕਿਤਾਬ ਸਾਡੇ ਨਾਲ ਨਹੀਂ ਜਾਣ ਦਿੱਤਾ ਉਹਨਾਂ ਨੇ ਸਾਨੂੰ। ਤਾਂ ਅਸੀਂ ਤਾਂ ਆਪ ਹੈਰਾਨ ਸੀ ਵੀ ਅਸੀਂ ਕੋਈ ਚੋਰੀ ਕਰਕੇ ਆਏ ਹਾਂ ਜਾਂ ਡਾਕਾ ਮਾਰ ਕੇ ਆਏ ਹਾਂ। ਅਸੀਂ ਤਾਂ ਆਮ ਪਾਰਟੀ ਨੇ ਜਿਹੜਾ ਇਹ ਇੱਕ ਲੋਕਤੰਤਰ ਦਾ ਨੰਗਾ ਨਾਚ ਕੀਤਾ, ਲੋਕਤੰਤਰ ਦਾ ਦਬਾਇਆ ਗਿਆ, ਲੋਕਾਂ ਦੇ ਹੱਕ ਜਿਹੜੇ ਘੁੱਟੇ ਗਏ। ਅਸੀਂ ਜਦੋਂ ਅੰਦਰ ਪਹੁੰਚੇ ਹਾਂ, ਅੰਦਰ ਜਾਂਦਿਆਂ ਨੂੰ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹ ਬੈਠੇ ਸੀ, ਅਤੇ ਦੂਸਰੇ ਚੋਰ ਮੋਰੀ ਰਾਹੀਂ ਜਿਹੜੇ ਆ ਸਾਰੇ ਝਾੜੂ ਵਾਲੇ ਜਿੰਨੇ ਵੀ ਆਮ ਪਾਰਟੀ ਦੇ ਕੌਂਸਲਰ ਸੀ, ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਦਾ ਵੀ ਸਾਨੂੰ ਤਾਂ ਸਮਝ ਨਹੀਂ ਲੱਗਿਆ ਸੀ। ਐਂਟਰੀ ਜਦੋਂ ਕੀਤੀ ਆ, ਉਦੋਂ ਸਹੁੰ ਚੁੱਕ ਵੀ ਪ੍ਰੋਗਰਾਮ ਜਿਹੜਾ ਸੀਗਾ, ਉਹ 1 ਮਿੰਟ ਦੇ ਵਿੱਚ ਵਿੱਚ ਹੀ ਇਹਨਾਂ ਨੇ ਕੰਪਲੀਟ ਕਰ ਲਿਆ। ਸਾਨੂੰ ਤਾਂ ਇਹ ਵੀ ਸਮਝ ਨਹੀਂ ਲੱਗੀ ਵੀ ਇਹ ਹੋ ਕੀ ਰਿਹਾ ਵਾ, ਕਿਉਂਕਿ ਮੈਂ ਪਹਿਲੀ ਵਾਰੀ ਕੌਂਸਲਰ ਬਣ ਕੇ ਗਿਆ ਸੀਗਾ। ਸਾਡੀ ਸਾਰੀ ਸਮਝ ਤੋਂ ਬਾਹਰ ਸੀ। ਅਸੀਂ ਤਾਂ ਜਾ ਕੇ ਚਾਵਾਂ ਦੇ ਨਾਲ ਗਏ ਵੀ ਦੇਖਾਂਗੇ ਵੀ ਅੰਦਰ ਹਾਊਸ ਦੇ ਵਿੱਚ ਕਿਵੇਂ ਜਿਹੜੀ ਆ ਇਹ ਪ੍ਰੋਸੈਸ ਕਿਵੇਂ ਪੂਰਾ ਕੀਤਾ ਜਾਂਦਾ। ਮੇਰਾ 2.5-3 ਮਿੰਟ ਦੇ ਵਿੱਚ ਵਿੱਚ ਹੀ ਇਹਨਾਂ ਸਾਰਾ ਪ੍ਰੋਸੈਸ ਪੂਰਾ ਕਰ ਦਿੱਤਾ, ਜਿੱਦਾਂ ਕਿ ਪਹਿਲਾਂ ਹੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਹੀ ਇਹਨਾਂ ਨੇ ਸਾਨੂੰ ਸਹੁੰ ਵੀ ਪੂਰੀ ਨਹੀਂ ਖਾਣ ਦਿੱਤੀ ਵੀ ਤੁਸੀਂ ਹਾਊਸ ਵਿੱਚ ਸਹੁੰ ਚੁੱਕਣ ਵਾਸਤੇ ਆਏ ਹੋ। ਅਤੇ ਜਿੰਨਾ ਨੂੰ ਸਹੁੰ ਖਾਣ ਦੇ ਹੱਕ ਹੋਇਆ, ਉਹਨਾਂ ਨੂੰ ਇਹਨਾਂ ਲਾਲਾ ਲਾਲਾ ਕਰਕੇ ਇਹ ਸੀਨੀਅਰ, ਇਹ ਮੇਅਰ, ਇਹ ਡਿਪਟੀ ਮੇਅਰ, ਇਹ ਸੀਨੀਅਰ ਡਿਪਟੀ ਮੇਅਰ ਕਰਕੇ ਲਾਲਾ ਲਾਲਾ ਕਰਕੇ ਸਾਰੇ ਜਿੰਨੇ ਵੀ ਇਹਨਾਂ ਦੇ ਬੰਦੇ ਬੈਠੇ ਸੀਗੇ, ਕਿਉਂ ਇਹ ਵੀ ਮੇਰਾ ਖਿਆਲ ਇਹ ਵੀ ਆਪਣੇ ਪੂਰੇ ਨਹੀਂ ਸੀ ਹੈਗੇ। ਇਹ ਕਰ ਕਰਾ ਕੇ ਸਾਰੀ ਜਿਹੜੀ ਟੀਮ ਆ ਚੋਰ ਮੋਰੀ ਰਾਹੀਂ ਆਏ ਅਤੇ ਚੋਰ ਮੋਰੀ ਰਾਹੀਂ ਚਲ ਗਏ। ਕਿਉਂ ਪ੍ਰਸ਼ਾਸਨ ਨੇ ਵੀ ਇਹਨਾਂ ਦਾ, ਪੁਲਿਸ ਪ੍ਰਸ਼ਾਸਨ ਨੇ ਬੜਾ ਤਕੜੇ ਹੋ ਕੇ ਸਾਥ ਦਿੱਤਾ। ਇਹ ਕਰਕੇ ਸਾਡੀ ਤੇ ਸਾਨੂੰ ਸਮਝ ਨਹੀਂ ਲੱਗੀ। ਅਤੇ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਇਹਨਾਂ ਨੇ ਰੌਲਾ ਪਾ ਦਿੱਤਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਇਹ ਜਿਹੜੀ ਆ ਸਾਡੀ ਮਦਦ ਕੀਤੀ ਆ। ਇਹ ਕੋਰਾ ਝੂਠ ਆ। ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ। ਅਸੀਂ ਅੰਦਰ ਹਾਊਸ 'ਚ ਜਾਣ ਤੋਂ ਪਹਿਲਾਂ ਵੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਸਾਡੀ ਕਿਸੇ ਵੀ ਪਾਰਟੀ ਨੂੰ ਕੋਈ, ਝਾੜੂ ਨੂੰ ਜਾਂ ਆਮ ਪਾਰਟੀ, ਕਿਸੇ ਪਾਰਟੀ ਨੂੰ ਸਾਡੀ ਕੋਈ ਹਮਾਇਤ ਨਹੀਂ। ਅਤੇ ਜਦੋਂ ਵੀ ਇਹ ਸਾਹੀ ਚੈਨਲਾਂ ਦੇ ਉੱਤੇ ਸੁਣਿਆ ਆਣ ਕੇ, ਫਿਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਸਾਨੂੰ ਨਾਲ ਬਿਠਾ ਕੇ ਚੌਵਾਂ ਕੌਂਸਲਰਾਂ ਨੂੰ ਸਪਸ਼ਟ ਕਰ ਦਿੱਤਾ ਵੀ ਸਾਡੀ ਆਮ ਪਾਰਟੀ ਨੂੰ ਕੋਈ ਹਮਾਇਤ ਨਹੀਂ। ਇਹ ਜਿਹੜੀ ਆ ਇੱਕ ਫਰਜ਼ੀ ਜਿਹੜਾ ਇਹਨਾਂ ਨੇ ਘਰ ਜਿਹੜਾ ਕੀਤਾ, ਲੋਕਤੰਤਰ ਦਾ ਜਿਹੜਾ ਇਹਨਾਂ ਨੇ ਹੱਕ ਮਾਰ ਕੇ, ਲੋਕਾਂ ਦੇ ਹੱਕ ਮਾਰ ਕੇ ਜਿਹੜਾ ਆਪਣੇ ਆਪ ਜਿਹੜਾ ਮੇਅਰ ਬਣਾ ਲਿਆ ਇਹਨਾਂ। ਮੁਖੀ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਐਂ ਜਿੱਦਾਂ ਨਾ ਤਲਾਸ਼ੀਆਂ ਲਈਆਂ ਗਈਆਂ ਇਕੱਲੇ ਇਕੱਲੇ। ਸਾਡੇ ਨਾਲ ਦੋ ਲੇਡੀਜ਼ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਦੋ ਜੈਂਟ ਸੀ। ਲੇਡੀ ਦੀ ਤਲਾਸ਼ੀ ਇੱਦਾਂ ਲਈ ਗਈ ਹੈ ਵੀ ਜਿੱਦਾਂ ਪਤਾ ਨਹੀਂ ਕੀ ਕੀ ਕੋਈ ਇੱਥੇ ਚੋਰੀ ਚਾਰੀ ਕਰਕੇ ਨਿਕਲਣ ਲੱਗੇ ਇੱਥੋਂ। ਸਾਨੂੰ ਤਾਂ ਆਪ ਬੜੀ ਸ਼ਰਮ ਆਈ ਵੀ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਲੋਕਾਂ ਨੇ ਸਾਨੂੰ ਨੁਮਾਇੰਦੇ ਬਣਾ ਕੇ ਭੇਜਿਆ ਇੱਥੋਂ ਦੇ ਆਪਣੇ ਹੱਕਾਂ ਦੀ ਰਾਖੀ ਕਰਨ ਵਾਸਤੇ, ਪਰ ਇਹਨਾਂ ਨੇ, ਪ੍ਰਸ਼ਾਸਨ ਨੇ ਸਾਡਾ ਬਹੁਤ ਧੱਕੇਸ਼ਾਹੀ ਕੀਤੀ। ਜੇ ਤੇ ਕਿਤੇ ਲੋੜ ਪਈ ਸਾਈਨ ਕਰਾ ਲਏ, ਨਹੀਂ ਕਰਾ ਤੇ ਲੋੜ ਨਹੀਂ, ਉਹਨਾਂ ਸਮਝ ਨਹੀਂ ਕਿ ਲੋੜ ਕਰਾਉਂਦੀ ਸਾਡੀ। ਸਾਨੂੰ ਤਾਂ ਬਸ ਕੋਈ ਸਮਝ ਨਹੀਂ ਲੱਗਣ ਦਿੱਤੀ ਵੀ ਇਹਨਾਂ ਕਰਨ ਕੀ ਡਏ ਆ। ਸਰਕਾਰ ਦਾ ਤੇ ਉੱਥੇ ਐ ਇਹਨਾਂ ਧੱਕੇਸ਼ਾਹੀ, ਇੰਨੀ ਧੱਕੇਸ਼ਾਹੀ ਹੋਈ ਆ ਵੀ ਪੁੱਛੋ ਹੀ ਕੋਈ ਨਾ। ਇੱਥੇ ਸਾਡੇ ਨਾਲ ਹੋਈ, ਚੌਵਾਂ ਕੌਂਸਲਰਾਂ ਨਾਲ ਜਿੱਤਿਆਂ ਹੋਈ ਆ, ਸਾਡੀ ਲੀਡਰਸ਼ਿਪ ਦੇ ਨਾਲ ਵੀ ਇਹਨਾਂ ਨੇ ਗੇਟ ਦੇ ਉੱਤੇ ਬਹੁਤ ਧੱਕੇਸ਼ਾਹੀ ਕੀਤੀ ਹੈ। ਮੈਂ ਤਾਂ ਕਹਿੰਦਾ ਜਿਹੜੀ ਹਾਊਸ ਦੀ ਕਾਰਵਾਈ ਹੈ ਬਿਲਕੁਲ ਇੱਕ ਨੰਗਾ ਨਾਚ ਕੀਤਾ ਗਿਆ। ਸਰਕਾਰ ਨੇ ਆਪਣੀ ਧੱਕੇਸ਼ਾਹੀ ਦੇ, ਆਪਣੀ ਪਾਵਰਫੁਲ ਦੇ ਉੱਤੇ ਸਾਰੇ ਅਫਸਰਸ਼ਾਹੀ ਦੇ ਨਾਲ ਰਲ ਮਿਲ ਕੇ ਜਿਹੜਾ ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਜਿਹੜਾ ਇਹ ਗੇਮ ਖੇਡੀ ਗਈ ਆ। ਇਹ ਲੋਕਾਂ ਦੇ ਹੱਕ ਮਾਰੇ ਗਏ ਆ। ਲੋਕ ਜਿਹੜੇ ਨੇ ਬਹੁਤ ਤੰਗ ਨੇ, ਕੋਈ ਵੀ ਹਾਊਸ ਦੀ ਜਿਹੜੀ ਕਾਰਵਾਈ ਹੋਈ ਆ, ਕੋਈ ਇਹ ਨਿੰਦਣਯੋਗ ਹੋਈ ਆ ਅਤੇ ਚੰਗਾ ਨਹੀਂ ਲੱਗਾ, ਮਜ਼ਾ ਨਹੀਂ ਆਇਆ ਵੀ ਲੋਕਾਂ ਨੇ ਐਡੇ ਵਧੀਆ, ਚਲੋ ਕਾਰਪੋਰੇਸ਼ਨ ਪਿਛਲੇ 2 ਸਾਲ ਤੋਂ ਇਲੈਕਸ਼ਨ ਨਹੀਂ ਹੋਈ, ਚਾਵਾਂ ਚਾਵਾਂ ਲੋਕਾਂ ਨੇ ਕੰਮ ਕਰਨ ਵਾਸਤੇ ਸੋਚਿਆ ਵੀ ਲੋਕਾਂ ਦੇ ਕੰਮ ਕਾਰ ਹੋਣਗੇ। ਸ਼ਹਿਰ ਦੇ ਵਿੱਚ ਸਾਰੇ ਗੰਦਗੀ ਫੈਲੀ ਪਈ ਆ, ਸਾਰੇ ਲੋਕਾਂ ਦੇ ਕੰਮ ਨਹੀਂ, ਇਸ ਕਰਕੇ ਸਰਕਾਰ ਨਾਂ ਦੀ ਚੀਜ਼ ਨਹੀਂ ਰਹਿ ਗਈ। ਇਹਨਾਂ ਜਿਹੜੇ ਜੋ ਧੱਕੇਸ਼ਾਹੀ ਕਰ ਜੇ ਇਹੋ ਜਿਹੇ ਕੰਮ ਕਰਨੇ ਸੀ ਜੇ ਲੋਕਾਂ ਨੂੰ ਚੋਣ ਕਰਾਉਂਦੇ ਨਾ, ਆਪਣੇ ਬੰਦੇ ਆਪੇ ਨੋਮੀਨੇਟ ਕਰਕੇ ਆਪਣੇ ਮੇਅਰ ਬਣਾ ਲੈਂਦੇ। ਸੋ ਲੋਕਾਂ ਦੇ ਵਿੱਚ ਵੱਡਾ ਰੋਸ ਆ, ਪਰ ਉਧਰ ਹਾਊਸ ਦੇ ਵਿੱਚ ਜੋ ਇਹਨਾਂ ਨੇ ਕੀਤਾ, ਬਹੁਤ ਮਾੜਾ ਕੰਮ ਕੀਤਾ। ਕਿਸੇ ਨੂੰ ਸਹੁੰ ਵਾਲਾ ਕੰਮ ਵੀ ਨਹੀਂ ਪੂਰਾ ਹੋਣ ਦਿੱਤਾ। ਜਿੰਨਾ ਚਿਰ ਮੇਰਾ ਖਿਆਲ ਤੁਸੀਂ 2-2.5 ਮਿੰਟ ਵਾਸਤੇ ਤੁਸੀਂ ਮੇਰੇ ਕੋਲ ਆਏ ਹੋ, ਦੋਵਾਂ ਢਾਈਆਂ ਦੇ ਵਿੱਚ ਹੀ ਸਾਰਾ ਪ੍ਰੋਸੈਸ ਪੂਰਾ ਕਰਕੇ ਤੇ ਲਾਲਾ ਲਾਲਾ ਕਰਕੇ ਹੋ ਗਏ, ਹੋ ਗਏ, ਹੋ ਗਏ। ਕੋਈ ਮਤਲਬ ਕੋਈ ਮਜ਼ਾ ਕੰਮ ਨਹੀਂ ਕੀਤਾ। ਝਾੜੂ ਪਾਰਟੀ ਬਿਲਕੁਲ ਝੂਠੀ ਔਰ ਫਰੇਬ, ਜਿੱਦਾਂ ਇਹਨਾਂ ਦੇ ਵੱਡੇ ਕਰਦੇ ਆ ਉੱਦਾਂ ਹੀ ਇਹਨੇ ਲੋਕਲ ਲੈਵਲ 'ਤੇ ਵੀ ਇਹਨਾਂ ਨੇ ਇਸੇ ਤਰ੍ਹਾਂ ਹੀ ਕੰਮ ਕੀਤਾ।